ਚੰਗੀ ਆ ਗਿਆ ਮੈਨੂੰ ਦੱਸ ਮੈਨੂੰ ਆਪਣੇ ਧੀ ਨੂੰ ਲਾਗੇ ਬਿਠਵਾ ਕੇ ਵੀਡੀਓ ਬਣਾਉਣੀਆਂ ਇਹ ਕੋ ਕਰਤੂਤ ਚੰਗੀ ਆ ਗਿਆ ਮੈਂ ਖਾਲਸਾ ਵਾਹ ਜੀ ਕੀ ਫਤਿਹ ਦੇਖੋ ਜੀ ਸਾਡੋ ਕੋ ਫਾਸਲਾ ਆਇਆ ਸੀ ਤਾਂ ਸਾਡੀ ਪਿੰਡ ਦਾ ਆ ਇੱਕ ਜੀ ਨੌਆ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਾਰਿਆਂ ਦੀ ਉਹ ਕੈਮਰਾ ਦੇਖੋ ਵੀ ਨੌ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ ਨਨਾਨ ਦੀ ਵੀ ਨਨਾਨ ਤੇ ਸੱਸ ਵੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਤਾਂ ਉਹ ਦੇਖੋ ਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਅੱਛਾ ਮੂੰਹ ਪਰਾਂ ਕਰਤਾ ਤਾ ਹੁਣ ਮੂੰਹੜ ਪਰਾਂ ਕਰ ਦਿੱਤਾ ਟੰਗੀਆਂ ਕਰਤੂਤਾ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆਂ ਦਿੱਤੀਆਂ ਤੁਹਾਡੀਆਂ ਵੀ ਤਾਂ ਧੀਆਂ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹਾਂ ਦੁਨਾਂ ਕਢੋਬ ਕੇ ਮਰ ਜਾਓ ਬੇਸ਼ਰਮਾ ਤੈਨਾਂ ਨੂੰ ਲੱਗਦੀ ਪੰਜਾਬ ਦੀ ਤਾਂ ਧੀਆਂ ਨਹੀਂ ਜੰਮਦੇ ਹੈ ਕਿ ਕਰ ਕਿਸ ਕਰਨੀ ਨਿਕਰ ਕੇ ਧੀਆਂ ਜੰਮੜੀਆਂ ਬੰਦ ਕਰੀਆਂ ਨੇ ਕਿਉਂਕਿ ਇਸੇ ਕਰਤੂਤਾ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾ ਰਹੀ ਧੀਆਂ ਨਹੀਂ ਜੰਮਦੇ ਕਿਉਂਕਿ ਤਾਂ ਨਾ ਕਰਕੇ ਮਾਵਾੜੀ ਕਾ ਡਰਦੀਆਂ ਸਾਡੀਆਂ ਤੀਆਂ ਨਾਲ ਜੇਦ ਨਾਲ ਤੱਕਾ ਹੁੰਦਾ ਸਾਡੀਆਂ ਨਾਲ ਵੀ ਹੋ ਗਿਆ ਉਹਨੂੰ ਬੈਤਰੇ ਧੀ ਜੰਮਿਆ ਹੀ ਨਾ ਆਪਦੀ ਵੀ ਕਰੇ ਬਿਠਾ ਰੱਖਿਆ ਕਹਿੰਦੇ 5 ਸਾਲ ਤੋਂ ਕੀ ਕੀ ਕਰੇ ਬਿਠਾ ਰੱਖੇ ਕੱਲ ਨਾ ਰੱਬ ਕੇ ਚਲ ਉਹਦੀ ਕੱਲ ਨੂੰ ਇਹਦੀ ਧੀ ਨਾਲ ਜੇ ਤੇਰੀ ਧੀਰੀ ਦੇ ਘਰ ਕੈਮਰਾ ਲੱਗੇ ਬੈਡਰੂਮ ਦੇ ਦਿੱਤੇ ਉਹਦੇ ਕੁੱਟ ਮਾਰ ਹੋਵੇ ਉਹਦੀ ਜਿਹੜੀ ਮਾਂ ਆਉਂਦੀ ਆ ਇਹਦਾ ਭਰਾ ਆਉਂਦਾ ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ ਸੱਬਦਾ ਦਿੰਦੇ ਆ ਉਹਨੂੰ ਉਹਦੀ ਤੇ ਚੀਜ਼ ਆਉਣੀ ਨਹੀਂ ਦਿੰਦੇ ਸਾਰੇ ਕਿਤੇ ਕੈਮਰੇ ਲੱਗੇ ਆ ਯਾਰ ਹਾਂਜੀ ਚਲੋ ਘਰ ਚ ਤਾਂ ਕੈਮਰੇ ਲਾ ਸਕਦੇ ਆ ਬੈਡਰੂਮ ਤੇ ਤਾਂ ਇਹ ਕੋਈ ਨਹੀਂ ਵੇਖਦੇ ਕੋਈ ਨਾ ਲਿਖਿਆ ਜਿੱਥੇ 9 ਹੁੰਦੀ ਆ ਉੱਥੇ ਵੀ ਕੈਮਰਾ ਬੰਦ ਨਹੀਂ ਇੱਕ ਮਿੰਟ ਕਾਦੀ ਕੋਈ ਲਾਤਾ ਦੇਖ ਬਰਾ ਨਹੀਂ ਇਹ ਵੀ ਚੰਗੀ ਗੱਲ ਕਿੁੱਥੇ ਤਾਂ ਮੁੰਡਾ ਆਇਆ ਘਰ ਤੋਂ ਜੇ ਆਪਾਂ 9 ਦੇ ਕਮਰੇ 'ਚ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਖਾਉਣੀਆਂ ਇਹ ਕੋ ਕਰਤੂਤ ਚੰਗੀ ਹੈਗੀ ਚਲੋ 10 ਮੈਨੂੰ ਚੰਗੀ ਕਰਤੂਤ ਆ ਜੀ ਇਹ ਕੋ ਨਹੀਂ 9 ਘਰ ਬਣੇ ਤੇ ਕੀ ਕਰੀਏ ਲੋਨ ਮਾਰੀਏ ਮਤਲਬ ਕੀ ਹੋਇਆ ਇਹ ਵੀਡੀਓ ਦੇ ਘਰੇ ਮਿਲ ਜਾਵੇ ਮੂਲ ਕੱਟਦੀ ਹੈ ਕੁੜੀ ਨੂੰ ਘੁੱਟ ਲਈ ਹੈ ਮਾਰ ਦਿਆ ਬੁੱਥੇ ਬਲ ਕੇ ਮਾਰਿਆ ਹੈ ਹੈ ਕਿਹੜਾ ਮਾਰਿਆ ਅੱਖਰ ਹੁਣ ਘੁੱਟ ਮਾਰ ਉਹਦੀ ਘੁੱਟ ਮਾਰ ਕਰਦੀ ਆ ਕੁੜੀ ਵੀ ਇਹ ਕੋ ਚੰਗੀ ਦੋਸਤੋਂ ਨੇ ਵੀ 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਸੀ ਉਹ ਵੀ ਬੰਦ ਕਰਕੇ ਨੰਬਰ ਦੋ ਦੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਰੋਕ ਰਾਮ ਕਰਾ ਕੇ ਕਹਿੰਦੀ ਮੈਂ ਤੁਹਾਨੂੰ ਇਤਿਹਾਸਲ ਪੁੱਛਣਾ 50 ਰੁਪਏ ਮਹੀਨਾ ਦਿੰਦਾ ਜੀ ਗੱਲ ਹੀ ਆਉਣਾ ਹੁਣ ਮਸਲਾ ਕੈਮਰਾ ਬੈਡਰੂਮ ਤੇ ਲਾ ਰੱਖਿਆ ਹੈ ਇਹਦਾ 50 ਰੁਪਏ ਮਹੀਨਾ ਕਮਾ ਬੰਨ ਰੱਖਿਆ ਤੇਰੇ ਘਰ ਦੀ ਦਾ ਬੈਠੀ ਹੈ 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ ਇਹ ਆਡਰ ਰਹਿੰਦੀ ਹੈ ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਲਾਇਆ ਸ਼ੱਕ ਚ ਗਿਆ ਦੀ ਇਹ ਸ਼ੱਕ ਕਿਵੇਂ 20 ਜਨਮ ਜਿਨੇ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਇਹ ਸ਼ੱਕ ਚ ਲਾਇਤੀ ਵੀ ਜਿਵੇਂ ਕਿ ਕੁਝ ਪੌਂਦੀ ਹੋਵੇ ਸਾਨੂੰ ਦਿਖਾਣੇ ਚ ਪਰ ਦੇਖਿਆ ਨਹੀਂ ਸੀ ਮੈਂ ਨਹੀਂ ਦੇਖਿਆ ਦੇਖਿਆ ਹੈ ਨਹੀਂ ਇਹ ਸ਼ੱਕ ਕਿਨੂੰ ਹੋਈ ਚੱਕ ਹੋ ਜਾਂਦੀ ਪਰਿਵਾਰ ਚ ਜਿਵੇਂ ਮਾਤਾ ਮਾਂ ਨੇ ਬੁੜੀਆਂ ਚ ਬੁੜੀਆਂ ਨੂੰ ਹੋ ਗਈ ਮੈਨੂੰ ਨਹੀਂ ਫਿਰ ਬੈਡਰੂਮ ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ ਪੌਣੇ ਹੋਰ ਰਸੋਈ ਚ ਪਾ ਦੂ ਸਾਨੂੰ ਕੁਝ ਜਿਹਾ ਪਾਉਣਾ ਹੋਇਆ ਉਹ ਠੀਕ ਹੈ ਜੀ ਗੱਲ ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ ਫਿਰ 50 ਰੁਪਏ ਮਹੀਨਾ ਵੰਡਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ ਮੈਂ ਨਹੀਂ 50 ਰੁਪਏ ਰੋਜ਼ ਦੇ ਨਹੀਂ ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ ਇਹ ਕਹਿੰਦੇ ਵੀ 15000 ਰੁਪਏ ਉਹ ਕਹਿੰਦਾ ਜਿਹੜਾ ਉਹਨਾਂ ਦਾ ਨਵਾਂ ਮੁੰਡੇ ਦਾ ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ ਨਹੀਂ ਰਿਟਾਇਰ ਵਕੀਲ ਰਿਟਾਇਰ ਵਕੀਲ ਸੀ ਉਹਨੇ ਬੰਨਿਆ ਸੀ ਇਹ ਕਹਿੰਦੇ ਵੀ ਕੁਛ ਮਿਲੇ ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐ ਕਰਕੇ ਤੁਰਿਆ ਮੇਰੇ ਕੋਲ ਮਹਾਰਾਜ ਦੱਸੋ ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤੈਨੂੰ ਖਰਚੇ ਚਾਹੀਦੇ ਮਹਾਰਾਜ ਠੀਕ ਹੈ ਮੇਰੇ ਘਰ ਆ ਲਈ ਜੇ ਦੇਵਾਂਗੇ ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ ਇਹ ਕਹਿੰਦਾ ਮਹਾਰਾਜ 1500 ਕਰ ਦੋ ਤੈਨੂੰ ਹੈਗਾ ਮਾਨ ਦੇ ਵਿੱਚ ਵੀ ਇਹ ਕੁਛ ਪਾਉਂਦੇ ਹੋ ਸਾਨੂੰ ਕਿੰਨੇ ਫੇਰ ਮੈਂ ਚੱਲ ਪਈ ਬਾਰਾਂ ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ ਤੇਰੀ ਮਾਤਾ ਨੂੰ ਦਿੰਦੀ ਹੋਵੇ ਕੋਈ ਤੇਰੇ ਮਨ 'ਚ ਹੈਗੀ ਐ ਇਹ ਗੱਲ ਜੇ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਸਾਡ ਮਾਤਾ ਦੀ ਤੈਨੂੰ ਵੀ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾ ਥੋੜੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੋਈ ਸਾਡੀ ਮਨਚੀ ਹਾਂ ਹੋ ਗਈ ਹੈਗੀ ਇਹ ਡਾਉਡਾ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਹੈ ਨਹੀਂ ਜੇ ਕੋਈ ਤਾਂ ਫਿਰ ਕੈਮਰਾ ਤੂੰ ਤੂੰ ਅਧਿਕਾਰ ਆ ਤੇਰਾ ਮਾਲਕ ਹੈ ਤੂੰ ਲੈ ਸਕਦਾ ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਲਾ ਦੂਗੀ ਉਹ ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਹੈਗਾ ਨਾ ਮੰਨ ਰਹੇ ਹੈ ਮੰਨ ਰਹੇ ਹੈ ਮੰਨ ਰਹੇ ਇਹਦਾ ਪਿੰਡ ਵੀ ਸਾਰਾ ਕਹਿੰਦਾ ਜੀ ਖੁਦਾ ਦਾ ਹੈਗਾ ਤਾਂ ਨੂੰ ਆ ਨਾ ਟਾਈਮ ਰੇ ਖੁਦਾ ਨੇ ਤਾਂ ਹੀ ਲੈ ਨਹੀਂ ਫਿਰ ਇਹ ਲੱਗੇ ਹੀ ਲੜਾਈ ਤੇ ਮੇਰੀ ਤਾਂ ਬੇਵਸੀ ਕੀਤੀ ਮੇਰਾ ਬਹੁਤ ਥਕਾ ਹੋ ਗਈ ਗੱਲੇ ਬਾਤ ਉਸ ਤੀਨ ਨੂੰ ਹਿਸਾਬ ਦਿੱਤਾ ਜਾਂਦਾ ਜੀ ਬਸ ਕੀ ਕਹਿੰnu ਬਾਬਾ ਜੀ ਜਿੰਨੇ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮਾਂਡ ਸਿੰਘ ਖਾਲਸਾ ਹੁਰਾਹਾਂ ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂਤੀ ਹੈ ਉਹਦੀ ਨੂਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਕਸਣ ਦੇ ਯੋਗ ਨਹੀਂ ਹੈਗੀਆਂ